ਅੰਮ੍ਰਿਤਸਰ ਦੇ ਮਜੀਠਾ ਰੋਡ ਸਥਿਤ ਥਾਣਾ ਸਦਰ ਦੇ ਬਾਹਰ ਅੱਜ ਵਾਲਮੀਕੀ ਭਾਈਚਾਰੇ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਆਰੋਪ ਲਗਾਇਆ ਕਿ ਉਹ ਇੱਕ ਪਰਿਵਾਰ ਦੇ ਰਾਜ਼ੀਨਾਮੇ ਸੰਬੰਧੀ ਥਾਣੇ ਪਹੁੰਚੇ ਸੀ, ਜਿੱਥੇ ਕੁਝ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਭਾਈਚਾਰੇ ਦੇ ਆਗੂ ਸਬੀਰ ਦਰਾਵਿੜ ਨੇ ਕਿਹਾ ਕਿ ਉਹ ਇੱਕ ਲੜਕੀ ਦੇ ਮਾਮਲੇ ਦੇ ਵਿੱਚ ਸਹਾਇਤਾ ਲਈ ਥਾਣੇ ਗਏ ਸੀ, ਜਿੱਥੇ ਦਫ਼ਤਰ ਦੇ ਵਿੱਚ ਭੀੜ ਹੋਣ ਕਰਕੇ ਉਹ ਟੇਬਲ ਦੇ ਕੋਲ ਖੜੇ ਹੋਏ, ਜਿਸ ਤੇ ਮੌਜੂਦ ਇੱਕ ਸਬ ਇੰਸਪੈਕਟਰ ਵੱਲੋਂ ਉਹਨਾਂ ਨਾਲ ਅਪਮਾਨਜਨਕ ਬੋਲਚਾਲ ਕੀਤੀ ਗਈ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਹੋਰ ਮੁਲਾਜ਼ਮਾਂ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਤੇ ਅੰਦਰ ਬੰਦ ਕਰਨ ਦੀ ਧਮਕੀ ਦਿੱਤੀ। ਦੂਜੇ ਪਾਸੇ ਆਰੋਪਾਂ ਦਾ ਸਾਹਮਣਾ ਕਰ ਰਹੇ ਪੁਲਿਸ ਅਧਿਕਾਰੀ ਨੇ ਆਪਣੀ ਗਲਤੀ ਮੰਨਦੇ ਹੋਏ ਕਿਹਾ ਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਕਿਸੇ ਸੰਸਥਾ ਦੇ ਪ੍ਰਧਾਨ ਨੇ। ਉਹਨਾਂ ਕਿਹਾ ਕਿ ਕੁਝ ਵਿਅਕਤੀ ਦਫ਼ਤਰ 'ਚ ਆਏ ਸੀ ਅਤੇ ਉਹ ਆਪਣੇ ਟੇਬਲ ਤੇ ਸਰਕਾਰੀ ਕੰਮ ਕਰ ਰਹੇ ਸਨ। ਇਸ ਦੌਰਾਨ ਵਾਲਮੀਕੀ ਆਗੂ ਨੂੰ ਜੇਕਰ ਕੁਝ ਉਹਨਾਂ ਦੀ ਗੱਲ ਦਾ ਗੁੱਸਾ ਲੱਗਾ ਹੈ ਤਾਂ ਉਹਨਾਂ ਦੇ ਵੱਲੋਂ ਮਾਫੀ ਮੰਗੀ ਜਾਂਦੀ ਹੈ ਅਤੇ ਉਹਨਾਂ ਕਿਹਾ ਕਿ ਅੱਗੇ ਤੋਂ ਅਜਿਹੀ ਗਲਤੀ ਭਵਿੱਖ ਦੇ ਵਿੱਚ ਨਹੀਂ ਹੋਵੇਗੀ।
ਨਾਮ ਦੇ ਇੰਸਪੈਕਟਰ ਆਉਂਦੇ ਨੇ, ਜਿਹੜੇ ਮੈਨੂੰ ਬੜਾ ਹੀ ਬਦਸਲੂਕੀ ਦੇ ਨਾਲ ਕਹਿੰਦੇ ਨੇ, "ਚੱਲ ਉੱਠ, ਤੇਰਾ ਇੱਥੇ ਲੱਕ ਟੁੱਟਾ ਹੋਇਆ ਜਿਹੜਾ ਤੂੰ ਇਹਦੇ ਨਾਲ ਬੈਠਾ ਵਾ।" ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਸਰ, ਮੈਂ ਵਾਲਮੀਕੀ ਸਮਾਜ ਤੋਂ ਪ੍ਰਧਾਨ ਆ ਔਰ ਅਸੀਂ ਇਸ ਬੇਟੀ ਦੇ ਰਾਜੀਨਾਮੇ ਵਾਸਤੇ। ਕਹਿੰਦਾ, "ਤੇਰੇ ਵਰਗੇ ਕਈ ਪ੍ਰਧਾਨ ਆਉਂਦੇ ਆ ਵਾਲਮੀਕੀ ਸਮਾਜ ਦੇ, ਇੱਥੋਂ ਉੱਠ ਤੇ ਬਾਹਰ ਨਿਕਲ।" ਤੇ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਕ ਹੋਰ ਮੁਲਾਜ਼ਮ ਨੇ ਆ ਕੇ ਸਾਡੇ ਨਾਲ ਧੱਕਾ ਮੁੱਕੀ ਕੀਤੀ ਆ ਔਰ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਵੀ ਜਿੰਨੇ ਜਣੇ ਆਏ ਇਹਨਾਂ ਨੂੰ ਫੜ ਕੇ ਅੰਦਰ ਦਿਓ। ਮਤਲਬ ਕਹਿਣ ਦਾ ਮਤਲਬ ਇਹ ਵੀ ਅੱਜ ਵੀ ਵਾਲਮੀਕੀ ਸਮਾਜ ਦੇ ਲੋਕ ਜਦੋਂ ਕਿਸੇ ਦੁਖੀ ਦੇ ਨਾਲ, ਕਿਸੇ ਦੁਖੀ ਪਰਿਵਾਰ ਦੇ ਨਾਲ ਉਹਦਾ ਰਾਜੀਨਾਮਾ ਕਰਾਉਣ ਜਾਂਦੇ ਨੇ ਤੇ ਸਾਡੇ ਜਿਹੜੇ ਪੁਲਿਸ ਅਫਸਰ ਨੇ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਮਨੂਵਾਦ ਦਾ ਕੀੜਾ ਹੈ ਸ਼ਾਇਦ, ਉਹ ਸਾਨੂੰ ਹੀਨ ਭਾਵਨਾ ਦੇ ਨਾਲ ਦੇਖਦੇ, ਉਹ ਬਰਦਾਸ਼ਤ ਨਹੀਂ ਕਰਦੇ ਵੀ ਇਹ ਲੋਕ ਚੰਗੇ ਕੱਪੜੇ ਪਾ ਕੇ ਸਾਡੇ ਲਾਗੇ ਕੁਰਸੀਆਂ ਤੇ ਬੈਠੇ ਨੇ। ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਦੇ ਵਿੱਚ ਅੱਜ ਵੀ ਉਹ ਕੀੜਾ ਜਿਹੜਾ ਆ, ਮਨੂਵਾਦ ਦੀ ਸੋਚ ਜਿਹੜੀ ਆ, ਜਿਹੜੀ ਗੰਦੀ ਸੋਚ ਆ, ਕਿਉਂਕਿ ਬਾਬਾ ਸਾਹਿਬ ਤੇ ਇਕੁਐਲਿਟੀ ਦਾ ਚਾਹੁੰਦੇ ਸੀ ਵੀ ਇਕੁਐਲਿਟੀ ਹੋਵੇ ਔਰ ਸਰਕਾਰਾਂ ਵੀ ਬੜੇ ਇਹਨਾਂ ਦੀਆਂ ਹਿਮਾਇਤੀ ਨੇ। ਪੰਜਾਬ ਸਰਕਾਰ ਵੀ ਬਾਬਾ ਸਾਹਿਬ ਦਾ ਬੜਾ ਮਾਨ ਸਨਮਾਨ ਕਰਦੀ ਹੈ ਔਰ ਆਪਣੇ ਆਪ ਨੂੰ ਦੱਸਦੀ ਵੀ ਦਲਿਤ ਹਿਤੈਸ਼ੀ ਆ, ਪਰ ਮੈਨੂੰ ਲੱਗਦਾ ਕਿ ਮਿਲੀ ਭੁਗਤ ਆ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਦਲਿਤਾਂ ਦੇ ਉੱਤੇ ਅਤਿਆਚਾਰ ਵਧੇ ਨੇ, ਉਹਨਾਂ ਦੇ ਲੀਡਰਾਂ ਦੇ ਉੱਤੇ ਅਤਿਆਚਾਰ ਵਧੇ ਨੇ। ਬਾਜਵਾ ਵਰਗੇ ਅਫਸਰ ਜਿਹੜੇ ਮੰਤਰੀ ਨੇ, ਉਹ ਸਾਡੇ ਈਟੀਓ ਸਾਹਿਬ ਬਾਰੇ ਬੋਲ ਦਿੰਦੇ ਨੇ, ਰਾਜਾ ਵੜਿੰਗ ਬੋਲ ਦਿੰਦਾ ਆ। ਇਦਾਂ ਦੇ ਬਹੁਤ ਸਾਰੀ ਉਦਾਹਰਨਾਂ ਨੇ ਵੀ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਅੱਜ ਵੀ ਸਾਡੇ ਸਮਾਜ ਦੇ ਪ੍ਰਤੀ ਗੰਦਗੀ ਭਰੀ ਹੋਈ ਆ।
ਪਰ ਸਰਕਾਰ ਤਾਂ ਅਕਸਰ ਕਹਿੰਦੀ ਵੀ ਆਮ ਪਾਰਟੀ
ਹਾਂ, ਬਿਲਕੁਲ ਦਿਖਾਵਾ ਹੈ ਜੀ। ਦੇਖੋ, ਇਹ ਸਰਕਾਰ ਦਾ ਬਿਲਕੁਲ ਹੀ ਸਰਾਸਰ ਦਿਖਾਵਾ ਆ, ਕਿਉਂਕਿ ਜਿੰਨੇ ਅਤਿਆਚਾਰ, ਜਿੰਨੇ ਕ੍ਰਾਈਮ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਹੇ, ਉਹ ਆਪਾਂ ਭਲੀ ਭਾਂਤੀ ਜਾਣਦੇ ਆ, ਘਰ ਦਾ ਬੱਚਾ ਬੱਚਾ ਜਾਣਦਾ ਹੈ ਵੀ ਅੱਜ ਪੰਜਾਬ ਦੇ ਹਾਲਾਤ ਕੀ ਨੇ ਔਰ ਪੰਜਾਬ 'ਚ ਕੀ ਕੀ ਹੋ ਰਿਹਾ। ਮੇਰੀ ਮੰਗ ਇਹੀ ਹੈ ਜੀ, ਇਦਾਂ ਦੇ ਜਿਹੜੇ ਅਫਸਰ ਆ, ਉਹਨਾਂ ਨੂੰ ਫੌਰੀ ਤੌਰ ਤੇ ਜਿਹੜਾ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਚੰਗੇ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਔਰ ਪ੍ਰਸ਼ਾਸਨ ਵੱਲੋਂ। ਔਰ ਜਿਹੜੇ ਮਸਲਿਆਂ 'ਚ ਅਸੀਂ ਇੱਥੇ ਪਹੁੰਚਦੇ ਆ, ਅਸੀਂ ਗਰੀਬਾਂ ਦੀ ਮਦਦ ਵਾਸਤੇ ਆਉਂਦੇ ਆ, ਆਪਣੇ ਪਰਸਨਲ ਮੈਟਰ ਲਈ ਨਹੀਂ ਆਉਂਦੇ।
ਜੋ ਅਸੀਂ ਆਪਣਾ ਨਿੱਜੀ ਸਮੇਂ ਕੱਢ ਕੇ ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਗੁਹਾਰ ਲੈ ਕੇ ਆਉਂਦੇ ਇਹਨਾਂ ਲੋਕਾਂ ਕੋਲੋਂ, ਪਰ ਇਹ ਲੋਕ ਸਾਨੂੰ ਬੁਰੀਆਂ ਨਜ਼ਰਾਂ ਦੇ ਨਾਲ ਦੇਖਦੇ ਨੇ, ਸਾਨੂੰ ਬੇਇੱਜ਼ਤ ਕਰਕੇ ਇੱਥੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਇਹ ਕਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਕੋਈ ਸੀਨੀਅਰ ਅਧਿਕਾਰੀ ਆਇਆ?
ਅੱਜ ਤੱਕ ਕੋਈ ਨਹੀਂ ਆਇਆ ਜੀ ਹਜੇ ਤੱਕ।
ਠੀਕ ਹੈ। ਮਾਮਲਾ ਕੀ ਜਿਹੜਾ ਧਰਨਾ ਲਾਇਆ ਜੀ?
ਇਹ ਜੀ ਅਸੀਂ ਇੱਕ ਲੜਕੀ ਦੇ ਮਸਲੇ 'ਚ ਆਏ ਸੀ ਤੇ ਉੱਥੇ ਇੱਕ ਹੰਸਰਾਜ ਦੇ ਹੈਗਾ ਨੇ ਇੱਕ ਸਬ ਇੰਸਪੈਕਟਰ, ਸਾਡੇ ਸ਼ਬੀਰ ਦਰਾਵੜ ਜੀ ਉੱਥੇ ਬੈਠੇ ਸੀ। ਉਹਨੂੰ ਉਹ ਕਹਿੰਦੇ, "ਚੱਲ ਇੱਥੋਂ ਉੱਠ, ਤੇਰਾ ਲੱਕ ਥੋੜਾ ਟੁੱਟਾ ਆ।" ਤੇ ਦੇਖੋ ਕਿੱਡੀ ਮਾੜੀ ਸ਼ਬਦਾਵਲੀ ਬੋਲੀ ਉਹਨੇ, ਮਤਲਬ ਇਹਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਸਰਕਾਰ ਦਾ ਨੌਕਰ ਹੋ ਕੇ ਇਹੋ ਜਿਹੀਆਂ ਗੱਲਾਂ ਕਰਦਾ। ਮਗਰ ਲੇਕਿਨ ਜਿਹੜੇ ਪੁਲਿਸ ਪ੍ਰਸ਼ਾਸਨ ਆ, ਖਾਸ ਕਰਕੇ ਵਾਲਮੀਕੀ ਸਮਾਜ ਦੇ ਨਾਲ ਬੜੀ ਬੜੀ ਬਦਤਮੀਜ਼ੀ ਨਾਲ ਬੋਲਦੇ ਨੇ। ਇਹ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਜੇ ਸਾਡੇ ਨਾਲ, ਵਾਲਮੀਕੀ ਸਮਾਜ ਦੇ ਨਾਲ ਕੋਈ ਵੀ ਪੁਲਿਸ ਮੁਲਾਜ਼ਮ ਸਾਡੇ ਨਾਲ ਬਦਤਮੀਜ਼ੀ ਬੋਲੇਗਾ ਤੇ ਉਹਦਾ ਇੰਨਾ ਕੁ ਭੈੜਾ ਅਸਰ ਕਰਾਂਗੇ, ਸਾਰੀ ਉਮਰ ਉਹ ਯਾਦ ਕਰਿਆ, ਨੌਕਰੀ ਕਰਨ ਯੋਗ ਨਹੀਂ ਰਹੇਗਾ।
ਕੀ ਕਾਰਨ ਕੀ ਸਮਝਦੇ ਹੋ ਤੁਸੀਂ, ਇੱਕ ਅਹੁਦੇਦਾਰ ਆ, ਪ੍ਰਧਾਨ, ਫਿਰ ਵੀ ਤੁਹਾਡੇ ਨਾਲ ਏਦਾਂ ਕੀਤੇ ਹੋ, ਜਥੇਬੰਦੀ ਦੇ ਆਪਦੀ ਹੋ?
ਸਾਡੇ ਨਾਲ ਜੀ ਅੱਜ ਵੀ ਸਾਰੇ ਦਫ਼ਤਰਾਂ 'ਚ, ਸਾਰੇ ਪੁਲਿਸ ਥਾਣਿਆਂ ਵਿੱਚ ਸਾਡੇ ਨਾਲ ਭੇਦਭਾਵ ਹੁੰਦਾ ਰਿਹਾ, ਕਿਉਂਕਿ ਵਾਲਮੀਕੀ ਸਮਾਜ ਨੂੰ ਇਹ ਪ੍ਰਸ਼ਾਸਨ ਚੰਗਾ ਹੀ ਨਹੀਂ ਸਮਝਦਾ ਗਾ। ਇਹ ਜਿਹੜਾ ਪਤਾ ਕੀ ਆ, ਵਾਲਮੀਕੀ ਪ੍ਰਸ਼ਾਸਨ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਬੋਲਦਾ, ਮਗਰ ਲੇਕਿਨ ਵਾਲਮੀਕੀ
ਪ੍ਰਧਾਨ ਜੀ, ਇਕੱਲੇ ਮੈਂਬਰ ਨਾਲ ਗਲਤਬਾਜ਼ੀ, ਉਹ ਬਿਆਨਬਾਜ਼ੀ ਹੋਈ ਤਦ ਬੈਠੇ ਹੋ ਧਰਨੇ ਜਾਂ ਹੋਰ ਕੋਈ?
ਨਹੀਂ, ਇਹ ਸ਼ਬੀਰ ਹੋਰਾਂ ਨਾਲ ਵੀ ਆਈ ਆ। ਹੋਰ ਫਿਰ ਉਹਨਾਂ ਨੇ ਕਿਹਾ ਵੀ ਇਹ ਜਿੰਨੇ ਵੀ ਆ ਬੰਦੇ ਹੈਗੇ, ਇਹਨਾਂ ਨੂੰ ਸਾਰਿਆਂ ਨੂੰ ਅੰਦਰ ਦਵੋ। ਕਿਉਂ ਅੰਦਰ ਦਵੋ? ਅਸੀਂ ਕੋਈ ਚੋਰ ਆ, ਕੋਈ ਉਚੱਕੇ ਆ ਜਾਂ ਕੋਈ ਬਦਮਾਸ਼ ਆ? ਇਹ ਪੁਲਿਸ ਪ੍ਰਸ਼ਾਸਨ ਵੱਲੋਂ ਜੀ, ਹੰਸਰਾਜ ਵੱਲੋਂ। ਤੇ
ਕੋਈ ਉੱਚ ਅਧਿਕਾਰੀ ਤੁਹਾਨੂੰ ਮਿਲਣ ਆਇਆ ਕੋਈ?
ਕੋਈ ਅਧਿਕਾਰੀ ਨਹੀਂ ਮਿਲਣ ਆਇਆ ਜੀ। ਤੇ ਤੱਕ ਉਹ ਹੰਸਰਾਜ ਔਰ ਇੱਕ ਹੋਰ ਮੁਲਾਜ਼ਮ ਹੈ, ਜਦ ਤੱਕ ਉਹ ਸੜਕ ਤੇ ਆ ਕੇ ਸਾਡੇ ਕੋਲ, ਸਾਡੇ ਸਮਾਜ ਕੋਲ ਮਾਫੀ ਨਹੀਂ ਮੰਗ ਲੈਂਦਾ, ਉਨੀ ਦੇਰ ਤੱਕ ਅਸੀਂ ਧਰਨਾ ਨਹੀਂ ਚੁੱਕਾਂਗੇ।
ਨਾਮ ਦੱਸ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਕੀ ਹੈ?
ਅੱਜ ਅਸੀਂ ਕਿਸੇ ਨਿੱਜੀ ਰਾਜੀਨਾਮੇ ਲਈ ਆਏ ਕਿਸੇ ਪਰਿਵਾਰ ਦੇ ਨਾਲ, ਤੇ ਜਿਹੜੇ ਆਈਓ ਸੀ ਉਸ ਕੇਸ ਦੇ, ਉਹਨਾਂ ਨੇ ਸਾਨੂੰ ਅੰਦਰ ਆਫਿਸ ਤੇ ਬੁਲਾਇਆ ਤੇ ਸਾਡੇ ਸ਼ਬੀਰ ਡਰਾਈਵਰ ਜੀ ਜਿਹੜੇ ਟੇਬਲ ਤੇ ਬੈਠੇ ਸੀ, ਉਹ ਆਈਓ, ਉਹਦੇ ਨਾਲ ਇੱਕ ਇੰਸਪੈਕਟਰ ਸੀ ਹੰਸ ਜੀ, ਉਹਨਾਂ ਦੀ ਵੇ ਆਫ ਟਾਕਿੰਗ ਐਡੀ ਮਾੜੀ ਸੀ, ਵੇ ਆਫ ਟਾਕਿੰਗ ਇੰਨੀ ਮਾੜੀ ਸੀ ਕਿ ਸ਼ਬੀਰ ਡਰਾਵੜ ਜੀ ਨੂੰ ਕਹਿੰਦੇ ਕਿ ਉੱਠ, ਤੇਰਾ ਲੱਕ ਟੁੱਟਾ। ਅਸੀਂ ਇੰਨੀ ਗੱਲ ਕਹੀ ਕਿ ਉਹ ਐਜ਼ ਏ ਪ੍ਰੈਜ਼ੀਡੈਂਟ ਆ ਵਾਲਮੀਕੀ ਸਮਾਜ ਤੋਂ, ਕਹਿੰਦਾ ਤੁਹਾਡੇ ਵਰਗੇ ਵਾਲਮੀਕੀ ਪ੍ਰਧਾਨ ਬੜੇ ਵੇਖੇ ਮੈਂ। ਉਹ ਹੰਸ ਦੀ ਉਹ ਸੀ ਕੋਲ, ਕਹਿੰਦਾ ਤੁਹਾਡੇ ਵਰਗੇ ਪ੍ਰਧਾਨ ਬੜੇ ਵੇਖੇ, ਇਹਨਾਂ ਨੂੰ ਫੜੋ ਅੰਦਰ, ਅਰੈਸਟ ਕਰੋ। ਅਸੀਂ ਉਹਨੂੰ ਕਿਹਾ ਕਿ ਵੇ ਆਫ ਟਾਕਿੰਗ ਨਾਲ ਨਾ ਬੋਲ, ਅਸੀਂ ਤੁਹਾਡੇ ਨਾਲ ਕੋਈ ਮਿਸਬਿਹੇਵ ਨਹੀਂ ਕਰਨ ਦੇ। ਉਸ ਤੋਂ ਬਾਅਦ ਇੱਕ ਹੋਰ ਅਫਸਰ ਆਇਆ, ਉਹਨੇ ਆਣ ਕੇ ਧੱਕੇ ਮਾਰੇ, ਧੱਕੇ ਮਾਰ ਕੇ ਕਹਿੰਦਾ ਕਿ ਇਹਨਾਂ ਨੂੰ ਲਾਠੀ ਚਾਰਜ ਕਰੋ।
ਜਿਹੜੀ ਗੱਲ ਕੀਤੀ ਗਈ, ਉਸ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਕੀਤਾ ਕਿ ਇਹਨਾਂ ਲੋਕਾਂ ਨੂੰ ਇਹ ਅਕਲ ਸਿਖਾਈ ਆ ਜਾਂ ਸੀਪੀ ਸਾਹਿਬ ਨੇ ਤੁਹਾਨੂੰ ਇਹ ਵੇ ਆਫ ਟਾਕਿੰਗ ਵਾਸਤੇ, ਬੋਲਣ ਵਾਸਤੇ ਪ੍ਰਧਾਨ ਵਾਲਾ ਕਿਹਾ ਵਾ। ਉਹ ਚੀਜ਼ ਤੋਂ ਲੈ ਕੇ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਣਾ।
ਰਾਹੁਲ ਜੀ, ਕਾਰਨ ਕਾਰਨ ਕੀ ਸਮਝਦੇ ਹੋ? ਕਿਉਂਕਿ ਤੁਸੀਂ ਡੇਲੀ ਵਰਕਰ ਕਰਦੇ ਹੋ, ਪ੍ਰਧਾਨਗੀ, ਇੱਕ ਅਹੁਦੇਦਾਰ ਮੌਜੂਦ ਹੈ, ਹਰ ਇੱਕ ਥਾਣੇ 'ਚ ਜਾਂਦੇ ਹੋ, ਕੀ ਗੱਲ ਅਫਸਰ ਸਾਹਿਬਾਨ ਨੂੰ ਇੰਨਾ ਨਹੀਂ ਪਤਾ ਲੱਗਾ ਵੀ ਇਹ ਤੁਸੀਂ ਪ੍ਰਧਾਨ ਹੋ?
ਕਾਰਨ ਇਹ ਵਾ ਕਿ ਇਹਨਾਂ ਨੂੰ ਗੱਲ ਏਦਾਂ ਵਾ ਕਿ ਇਹਨਾਂ ਨੂੰ ਲੋਕਾਂ ਨੂੰ, ਜਿਹੜੇ ਅਫਸਰ ਬਣੇ ਆ, ਜਿਨ੍ਹਾਂ ਦੇ ਧੌਣ ਤੇ ਕਿੱਲਾ ਵਾ ਮਨੂਵਾਦ ਦਾ, ਇਹਨਾਂ ਲੋਕਾਂ ਨੂੰ ਜਿਹੜੀ ਵਾਲਮੀਕੀ ਸਮਾਜ ਦੇ ਪ੍ਰਧਾਨ ਜਾਂ ਵਾਲਮੀਕੀ ਸਮਾਜ ਦੇ ਲੋਕ ਪਸੰਦ ਨਹੀਂ ਆ, ਇਹ ਲੋਕ ਈਰਖਾ ਰੱਖਦੇ ਆ। ਤੇ ਮੈਂ ਮਾਨਯੋਗ ਐਸਸੀ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਲੋਕਾਂ ਦੇ ਉੱਤੇ ਕੰਪਲੇਂਟ ਕੀਤੀ ਜਾਵੇ ਤੇ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਸਾਡੇ ਵੱਲ ਮੈਂ ਉਹੀ ਕਹਿਣ ਲੱਗਾ ਕਿ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਵਾ, ਜੇ ਉਹ ਅਫਸਰ ਇੱਥੇ ਸੜਕ ਤੇ ਆਣ ਕੇ ਸਾਨੂੰ ਮਾਫੀ ਨਹੀਂ ਮੰਗਦਾ ਜਾਂ ਆਪਣੀ ਮਾਫੀ ਰਿਅਲਾਈਜ਼ ਨਹੀਂ ਕਰਦੇ, ਜਿੰਨੇ ਵੀ ਉੱਥੇ ਦੋਸ਼ੀ ਸੀ ਉਹ ਨਹੀਂ ਕਰਦੇ, ਤੇ ਅਸੀਂ ਕੱਲ ਜਿਹੜਾ ਇੱਥੇ ਵੱਡਾ ਲੈਵਲ ਤੇ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਤੇ ਐਸਸੀ ਕਮਿਸ਼ਨਰ ਨੂੰ ਵੀ ਇੱਕ ਕੰਪਲੇਂਟ ਇਹਨਾਂ ਦੇ ਖਿਲਾਫ ਪਾਈ ਜਾਏਗੀ।
ਤੁਹਾਡੇ ਵੱਲੋਂ ਕੀਤੀ ਜਾਏਗੀ? ਠੀਕ ਹੈ। ਹਮਲਾ ਹੋਇਆ ਸੀਗਾ ਕਿਹੜਾ, ਉਹ ਕੀ ਗੱਲਬਾਤ ਹੈ?
ਦੋ ਧਿਰਾਂ ਜਿਹੜੀਆਂ ਆਈਆਂ ਸੀ ਦਫ਼ਤਰ ਇੱਥੇ ਤੇ ਮੈਂ ਟੇਬਲ ਤੇ ਆਪਣੇ ਕੰਮ ਕਰ ਰਿਹਾ ਸੀ ਫਾਈਲਾਂ ਦਾ, ਤੇ ਉਹ ਇੱਕ ਮੈਂ ਲੜਕਾ ਉਹਨੂੰ ਜਾਣਦਾ ਨਹੀਂ ਸੀ, ਮੇਰੇ ਟੇਬਲ ਤੇ ਆਣ ਕੇ ਬਹਿ ਗਿਆ ਸੀਗਾ ਤੇ ਮੈਂ ਉਹਨੂੰ ਕਿਹਾ ਵੀ ਇੱਥੇ ਟੇਬਲ ਤੇ ਮੈਂ ਕੰਮ ਕਰ ਰਿਹਾ, ਤੁਸੀਂ ਟੇਬਲ ਤੇ ਨਾ ਬੈਠੋ। ਤੇ ਉੱਥੇ ਮੈਨੂੰ ਬਾਅਦ 'ਚ ਪਤਾ ਲੱਗਾ ਵੀ ਇਹ ਪ੍ਰਧਾਨ ਹੈਗਾ। ਤੇ ਉਹ ਜਾਣ ਜਿਹੜੀ ਗੱਲ ਹੋਈ ਹੈ, ਮੈਂ ਤੇ ਮਹਿਸੂਸ ਕਰਦਾ ਵੀ ਇਹ ਮੇਰਾ ਆਪਣੇ ਹੀ ਸਮਾਜ ਆ। ਮੈਂ ਕਦੀ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਤੇ ਨਾ ਹੀ ਮੈਂ ਅੱਗੇ ਤੋਂ ਕਵਾਂਗਾ। ਜਿੱਥੇ ਮਰਜ਼ੀ ਟੇਬਲ ਤੇ ਬੈਠਣ ਜਾਂ ਚੇਅਰ ਤੇ ਬੈਠਣ, ਮੈਂ ਕਦੀ ਕਿਸੇ ਨੂੰ ਨਹੀਂ ਕਵਾਂਗਾ, ਨਾ ਮੈਂ ਕਹਿੰਦਾ ਕਦੀ, ਨਾ ਮੈਂ ਕਿਸੇ ਨੂੰ ਮਾੜਾ ਬੋਲਦਾ, ਨਾ ਮੇਰੀ ਲੈਂਗੁਏਜ ਹੈਗੀ ਆ। ਹਾਂ।
ਠੀਕ, ਜਾਣਦੇ ਸੀਗੇ ਤੁਸੀਂ ਜਾਂ ਕੀ ਗੱਲਬਾਤ ਸੀ?
ਨਹੀਂ ਜੀ, ਮੈਂ ਨਹੀਂ ਜਾਣਦਾ। ਜਿਹਨਾਂ ਨੂੰ ਜਾਣਦਾ ਸੀਗਾ ਉਹਨਾਂ ਨੂੰ ਪੂਰੀ ਰਿਸਪੈਕਟ ਦਿੱਤੀ ਹੈ ਤੇ ਉਹਨਾਂ ਨੂੰ ਚੇਅਰ ਵੀ ਦਿੱਤੀ ਹੈ। ਮੈਂ ਨਹੀਂ ਜਾਣਦਾ ਤੇ ਉਹ ਮੇਰੇ ਟੇਬਲ ਤੇ ਆਣ ਕੇ, ਮੈਂ ਕੰਮ ਕਰ ਰਿਹਾ ਸੀ ਆਪਣਾ ਟੇਬਲ ਤੇ ਫਾਈਲਾਂ ਦਾ, ਤੇ ਟੇਬਲ ਤੇ ਆਣ ਕੇ ਬਹਿ ਗਿਆ ਸੀਗਾ ਤੇ ਉਹਨਾਂ ਨੂੰ ਮੈਂ ਇਹੀ ਕਿਹਾ ਵੀ ਤੂੰ ਵੀ ਚੇਅਰ ਤੇ ਲੈ ਲਓ, ਚੇਅਰ ਤੇ ਬੈਠ ਜਾਓ। ਤੇ ਉਹ ਫਿਰ ਕਹਿੰਦਾ ਮੈਂ ਪ੍ਰਧਾਨ ਆ। ਮੈਂ ਕਿਹਾ ਚੇਅਰ ਤੇ ਬੈਠੋ। ਤੇ ਮੈਨੂੰ ਬਾਅਦ 'ਚ ਪਤਾ ਲੱਗਾ ਜਦੋਂ ਵੀ ਮੈਂ ਪ੍ਰਧਾਨ ਆ ਤੇ ਮੈਂ ਫਿਰ ਉਹਨੂੰ ਕੁਝ ਨਹੀਂ ਕਿਹਾ। ਤੇ ਅੱਗੇ ਤੋਂ ਮੈਂ ਨਾ ਹੀ ਅਗਾਂਹ ਇਹਨਾਂ ਨੂੰ ਕੁਝ ਕਵਾਂਗਾ। ਮੈਂ ਮਾਣ ਸਤਿਕਾਰ ਹਰ ਇੱਕ ਦਾ ਕਰਾਂਗਾ ਤੇ ਕਰਦਾ ਰਹਾਂਗਾ ਤੇ ਜਿੱਥੇ ਮਰਜ਼ੀ ਬੈਠਣ, ਚੇਅਰ ਤੇ ਬੈਠਣ, ਟੇਬਲ ਤੇ ਬੈਠਣ, ਆਪਾਂ ਨਹੀਂ ਕਿਸੇ ਨੂੰ ਕੁਝ ਕਵਾਂਗੇ ਜੀ। ਮੈਂ ਜਿਹੜੀ ਵੀ ਗੱਲ ਹੋਈ ਉਹਦੇ ਮਹਿਸੂਸ ਕਰਦਾ ਮੈਂ।